ਪਰਮਾਤਮਾ ਕਹਿੰਦੇ ਨੇ, ਧੰਨ ਧੰਨ ਭਾਗ ਤਿਨਾ ਸੰਤ ਜਨਾ ਜੋ ਹਰ ਜਸ ਸਰਵਣੀ ਸੁਨਤਿਆਂ। ਉਹਨਾਂ ਸੰਤਾਂ ਦੇ ਭਾਗ ਚੰਗੇ ਜੋ ਆਪਣੇ ਕੰਨਾਂ ਨਾਲ ਹਰੀ ਦਾ ਯਸ ਸੁਣਦੇ ਨੇ। ਧੰਨ ਧੰਨ ਭਾਗ ਤਿਨਾ ਸਾਧ ਜਨਾ ਹਰ ਕੀਰਤਨ ਗਾਏ ਗੁਣੀ ਜਨ ਬੰਤਿਆਂ। ਉਹਨਾਂ ਸਾਧ ਜਨਾਂ ਦੇ ਭਾਗ ਚੰਗੇ ਜਿਹੜੇ ਕੀਰਤਨ ਕਰ ਕਰਕੇ ਗੁਣਾਂ ਦੇ ਖਜ਼ਾਨੇ ਬਣ ਗਏ। ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਣਤਿਆਂ। ਪਾਠ ਵੱਖਰਾ, ਜਿਹੜੇ ਗੁਰਮੁਖ ਗੁਰੂ ਦੀ ਆਵਾਜ਼ ਠੀਕ ਕਰ ਰਾਜੂ ਐਤਕੀ, ਜਿਹੜੇ ਸਿੱਖ ਗੁਰੂ ਦੀ ਸਿੱਖਿਆ ਲੈ ਕੇ ਆਪਣੇ ਮਨ ਨੂੰ ਜਿੱਤ ਗਏ, ਉਹਨਾਂ ਗੁਰਮੁਖਾਂ ਦੇ ਭਾਗ ਵੀ ਚੰਗੇ। ਭਗਤ ਵੀ ਧੰਤਾ ਜੋਗ, ਸੰਤ ਵੀ ਧੰਤਾ ਜੋਗ, ਸਾਧ ਵੀ ਧੰਤਾ ਜੋਗ, ਗੁਰਮੁਖ ਵੀ ਧੰਤਾ ਜੋਗ। ਅਖੀਰ ਤੇ ਗੁਰੂ ਰਾਮਦਾਸ ਜੀ ਨੇ ਫਰਮਾਇਆ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਪਿਆਰਿਓ, ਕਿੱਡੇ ਵੱਡੇ ਭਾਗ ਨੇ ਗੁਰਸਿੱਖਾਂ ਦੇ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪਰਤਿਆ। ਜਿਹੜੇ ਸਿੱਖ ਗੁਰੂ ਦੇ ਚਰਨਾਂ 'ਚ ਡਿੱਗ ਪਏ ਪਿਆਰਿਓ, ਉਹਨਾਂ ਦੇ ਭਾਗ ਸਭ ਤੋਂ ਵੱਡੇ। ਹੁਣ ਇਹ ਸਿੱਖ ਕਹਿ ਦੇਣਾ ਜੀ, ਦਾੜਾ ਰੱਖਿਆ, ਕੇਸ ਸਾਬਤ ਨੇ, ਦਸਤਾਰ ਬੰਨ੍ਹੀ ਹੈ, ਅਸੀਂ ਲਿਖਾ ਵੀ ਦਿੰਦੇ ਹਾਂ ਪੇਪਰਾਂ 'ਚ। ਇਸ ਭਾਰਤ ਵਿੱਚ ਤਾਂ ਲੋਕ ਜਦੋਂ ਕਿਤੇ ਗਿਣਤੀ ਮਿੰਤੀ ਧਰਮ ਦੇ ਨਾਂ ਤੇ ਕਰਦੇ ਆ, ਜਿਨ੍ਹਾਂ ਕੇਸ ਨਹੀਂ ਰੱਖੇ ਉਹ ਵੀ ਕਹਿੰਦੇ ਸੀ ਸਿੱਖ ਹਾਂ ਜੀ, ਅਸੀਂ ਵੀ ਕਹਿੰਦੇ ਹਾਂ ਸਿੱਖ ਹਾਂ। ਠੀਕ ਹੈ ਕਿ ਲਫ਼ਜ਼ ਵਰਤੀਂਦਾ ਪਿਆ ਸਿੱਖ, ਪਰ ਗੁਰੂ ਗ੍ਰੰਥ ਸਾਹਿਬ ਤੇ ਗੁਰਮਤਿ ਨੂੰ ਪੁੱਛ ਕੇ ਦੇਖੀਏ ਸਿੱਖ ਕੌਣ ਹੈ। ਗੁਰਬਾਣੀ ਅਨੁਸਾਰ ਸਿੱਖ ਉਹ ਵੇ ਗੁਰਮੁਖੋ ਜਿਹਦੇ ਵਿੱਚ ਗੁਰੂ ਵਰਤਣ ਲੱਗ ਪਵੇ। ਗੁਰਸਿੱਖ ਹੈ ਨਾ, ਸਿੱਖ ਹੋਵੇ ਜਿਹਦੇ ਵਿੱਚ ਗੁਰੂ ਵਰਤਦੇ ਨੇ, ਤੇ ਗੁਰੂ ਜੀ ਉਹ ਨੇ ਜਿਹਦੇ ਵਿੱਚ ਪਰਮਾਤਮਾ ਵਰਤਦਾ ਹੈ। ਇਹੀ ਕਾਰਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ, ਪਰਮਾਤਮਾ ਤੇ ਆਪਣੇ ਆਪ ਤਿੰਨਾਂ ਨੂੰ ਵੱਖ ਨਹੀਂ ਜਾਣਿਆ, ਇੱਕੋ ਹੀ ਜਾਣਿਆ ਹੈ। ਅਸੀਂ ਪਾਠ ਕਰਨੇ ਆ, ਆਤਮ ਰਸ ਜੇ ਜਾਨਕੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ। ਫਿਰ ਸ਼ਬਦ ਸੁਣਿਓ, ਪ੍ਰਭ ਮੈਂ ਪਰਮੇਸ਼ਵਰ ਵਿੱਚ, ਮੋਹ ਦਾ ਅਰਥ ਮੇਰੇ ਵਿੱਚ, ਤਾਸ ਦਾ ਅਰਥ ਉਸ ਖਾਲਸੇ ਗੁਰਸਿੱਖ ਵਿੱਚ। ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਦ। ਇਹਦਾ ਮਤਲਬ ਕਿ ਸਿੱਖ ਹੋਵੇ ਜਿਹਦੇ ਵਿੱਚੋਂ ਗੁਰੂ ਦੀ ਝਲਕ ਪੈਣ ਲੱਗ ਪਵੇ, ਜਿਹਦੇ ਕੋਲ ਬੈਠਿਆਂ ਗੁਰੂ ਚੇਤੇ ਆ ਜਾਏ। ਮੈਨੂੰ ਭਾਈ ਮੰਝ ਜੀ ਦੀ ਬਾਤ ਚੇਤੇ ਹੈ। ਉਹ ਕਹਿੰਦੇ ਸਨ ਗੁਰੂ ਅਰਜਨ ਦੇਵ ਜੀ ਦੇ ਵੇਲੇ, ਕਹਿੰਦੇ ਸਨ ਗੁਰਸਿੱਖੋ, ਤੁਹਾਡੇ ਸਤਿਗੁਰੂ ਜੀ ਸਮੁੰਦਰ ਦੀ ਤਰ੍ਹਾਂ, ਝੀਲ ਦੀ ਤਰ੍ਹਾਂ ਨੇ, ਤੁਸੀਂ ਗੁਰੂ ਵਿੱਚ ਉੱਠੇ ਹੋਏ ਬੱਦਲਾਂ ਦੀ ਤਰ੍ਹਾਂ। ਜਿਵੇਂ ਸਮੁੰਦਰ ਚੋਂ ਬੱਦਲ ਉੱਠੇ, ਜਿੱਥੇ ਜਾਂਦਾ ਉੱਥੇ ਠੰਡ ਪੈ ਜਾਂਦੀ ਹੈ। ਜਿਹੜਾ ਗੁਰੂ ਸਮੁੰਦਰ ਵਿੱਚੋਂ ਸਿੱਖ ਪੈਦਾ ਹੁੰਦਾ ਹੈ ਨਾ ਪਿਆਰਿਓ, ਜਿੱਥੇ ਬੈਠੇਗਾ ਉੱਥੇ ਠੰਡ ਜ਼ਰੂਰ ਪਏਗੀ। ਉਹ ਕਹਿੰਦੇ ਹੁੰਦੇ ਸਨ, ਸਤਿਗੁਰੂ ਚੰਦਨ ਨੇ, ਤੁਸੀਂ ਸੁੱਖ ਸਿੱਖ ਕੋਲੋਂ ਨਿਕਲਣ ਵਾਲੀ ਹਵਾ ਹੋ, ਜਿਹੜੀ ਹਵਾ ਚੰਦਨ ਨੂੰ ਛੂਹ ਜਾਏ ਉਹ ਹਵਾ ਸੁਗੰਧੀ ਲੈ ਕੇ ਤੁਰਦੀ ਏ, ਉਹ ਕੰਡਿਆਂ ਤੇ ਵੀ ਛੂਹ ਜਾਏ ਤੇ ਉਹਦੇ ਵਿੱਚ ਵੀ ਸੁਗੰਧੀ ਪੈਦਾ ਹੋ ਜਾਂਦੀ ਹੈ। ਸਿੱਖ ਦਾ ਹਿਰਦਾ ਐਸਾ ਹੈ। ਸਤਿਗੁਰਾਂ ਨੇ ਇਹ ਜੋ ਸ਼ਬਦ ਭਾਈ ਸਾਹਿਬ ਨੇ ਪੜ੍ਹੇ, ਅਗਲੀ ਗੱਲ ਅਖੀਰ ਵਾਲਾ ਸ਼ਬਦ ਉਹਨਾਂ ਪੜ੍ਹਿਆ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ।
ਇਹ ਵੀ ਨਹੀਂ ਕਿ ਆਪਾਂ ਵਾਰ-ਵਾਰ ਫੋਨ ਕਰਕੇ ਪੁੱਛੀਏ ਕੀ ਹਾਲ ਹੈ ਤੁਹਾਡਾ, ਇਹਦਾ ਵੀ ਬੰਦਾ ਜ਼ਿਆਦਾ ਬਿਮਾਰ ਹੋ ਜਾਂਦਾ ਜੀ। ਪਰ ਉਹ ਠੀਕ ਹੋ ਜਾਣਗੇ ਕੱਲ੍ਹ ਤੱਕ। ਮੈਨੂੰ ਪਤਾ ਉਹਨਾਂ ਦਾ ਬਲੱਡ ਪ੍ਰੈਸ਼ਰ ਕੱਲ੍ਹ ਪਰਸੋਂ ਦਾ ਕਾਬੂ ਨਹੀਂ ਆ ਰਿਹਾ ਲਗਾਤਾਰ ਪ੍ਰੋਗਰਾਮ ਕਰਨ ਕਰਕੇ। ਹੁਣ ਸਤਿਗੁਰੂ ਦਾ ਜਿਹੜਾ ਸ਼ਬਦ ਪੜ੍ਹਿਆ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਇਹ ਪ੍ਰਸ਼ਨ ਉੱਤਰ ਹੈ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਅਸੀਂ ਜ਼ਹਿਰ ਵਿੱਚ ਖਾ ਰਹੇ ਹਾਂ ਅੰਨੇ, ਅਸੀਂ ਅੰਨੇ ਖਾਂ, ਸਾਨੂੰ ਦਿਸ ਨਹੀਂ ਰਿਹਾ। ਤੇ ਮੈਂ ਇੱਕ ਵਾਰ ਕਿਹਾ ਸੀ, ਗੁਰਬਾਣੀ ਨੇ ਜਿਹਦੀਆਂ ਅੱਖਾਂ ਦੀ ਜੋਤ ਚਲੀ ਜਾਏ ਉਹਨੂੰ ਅੰਨਾ ਨਹੀਂ ਮੰਨਿਆ। ਅੰਨਾ ਉਹ ਵੀ ਗੁਰਮੁਖੋ ਜਿਹੜਾ ਵੇਖਦਾ ਹੋਇਆ ਵੀ ਕਦੀ ਨਿਤਨੇਮ ਨਹੀਂ ਕਰਦਾ, ਜਿਹਨੇ ਅੱਖਾਂ ਨਾਲ ਇੰਨੇ ਚੋਈ ਤਮਾਸ਼ੇ ਦੇਖ ਲਿਆ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੀ ਨਹੀਂ ਕੀਤੇ, ਜਿਹਨੇ ਇੰਨਾ ਕੋਈ ਤੱਕ ਲਿਆ ਪਰ ਸਾਈਂ ਦੇ ਪੁੱਥਾ ਰਹਿ ਗਿਆ। ਗੁਰੂ ਸਾਹਿਬ ਨੇ ਕਿਹਾ, ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੇ। ਕਦੀ ਉਹਨਾਂ ਨੂੰ ਅੰਧੇ ਮਤ ਬੋਲੋ ਜਿਨ੍ਹਾਂ ਦੇ ਨੇਤਰਾਂ ਦੀ ਜੋਤ ਚਲੀ ਗਈ। ਅੰਧੇ ਸਹੀ ਨਾਨਕਾ ਖਸਮੋ ਕੁੱਥੇ ਜਾਹੇ। ਮਹਾਰਾਜ ਇੱਥੇ ਕਰਨੇ ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਅਸੀਂ ਅੰਨੇ ਆ। ਇਹ ਵੀ ਬਚਨ ਗੁਰੂ ਰਾਮਦਾਸ ਜੀ ਦਾ ਜੀ। ਅਸੀਂ ਅੰਨੇ ਖਾਂ, ਜ਼ਹਿਰ ਚ ਰੱਤੇ ਪਏ ਖਾਂ, ਕਿਉ ਚਾਲੈ, ਕਿਵੇਂ ਚੱਲੀਏ ਗੁਰ ਚਾਲੀ। ਚਾਲੀ ਦਾ ਅਰਥ ਹੈ ਗੁਰੂ ਜੀ ਤੁਹਾਡੀ ਰਹਿਤ ਤੇ ਤੁਹਾਡੀ ਮਰਿਆਦਾ ਤੇ ਕਿਵੇਂ ਚੱਲੀਏ, ਕਿਉਂ ਚਾਲੈ ਗੁਰ ਚਾਲੀ। ਅੱਗੇ ਸਤਿਗੁਰੂ ਬੜਾ ਪਿਆਰਾ ਉੱਤਰ ਦਿੱਤਾ, ਕਹਿਣ ਲੱਗੇ ਗੁਰਸਿੱਖ ਮੀਤ, ਵਾਹ ਵਾਹ ਮੇਰੇ ਮਿੱਤਰ ਗੁਰਸਿੱਖਾ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਗੁਰੂ ਦੀ ਦੱਸੀ ਚਾਲ ਤੇ ਚੱਲ। ਤੇ ਮਹਾਰਾਜ ਇਹੀ ਤਾਂ ਪੁੱਛਣ ਆਇਆ ਵਾਂ, ਕਿਉਂ ਚੱਲੈ ਗੁਰ ਚਾਲੀ, ਤੇ ਆਪ ਜੀ ਵੀ ਕਹਿ ਰਹੇ ਹੋ ਕਿ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਕਿਵੇਂ ਚੱਲਾਂ? ਸਤਿਗੁਰਾਂ ਨੇ ਫਰਮਾਇਆ ਜੋ ਗੁਰ ਕਹੈ ਬਸ ਇਸ ਤਰ੍ਹਾਂ ਚੱਲ। ਜੋ ਗੁਰ ਕਹੇ, ਜੋ ਗੁਰੂ ਜੀ ਕਹਿੰਦੇ ਨੇ, ਜੋ ਦਾ ਅਰਥ ਹੈ ਕੁਛ ਵੀ, ਜੋ ਦਾ ਅਰਥ ਇਹ ਨਹੀਂ ਕਿ ਮੇਰੇ ਮੁਤਾਬਕ ਕਹੋ। ਜਿਹਨੂੰ ਆਪ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤ ਧਿਆਵੈ, ਮਨ ਵੇਚੈ। ਆ ਭਾਈ ਆ ਹੈ ਚਾਲੀ, ਮਨ ਵੇਚੈ ਸਤਿਗੁਰ ਕੈ ਪਾਸ, ਤੀ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਕਾਮੀ, ਫੁਰਨੇ ਨਾ ਉਠੇ ਕਾਮਨਾ ਦਾ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਆਪਾਂ ਅੱਜ ਉਹਨਾਂ ਗੁਰਸਿੱਖਾਂ ਨੂੰ ਯਾਦ ਕਰਨੇ ਪਏ ਆ ਜੀ, ਜਿਨ੍ਹਾਂ ਨੇ ਇੱਥੇ ਰਣ ਤੱਤੇ ਵਿੱਚ ਜੂਝ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨੇਤਰਾਂ ਸਾਹਮਣੇ ਪੁਰਜਾ ਪੁਰਜਾ ਕੱਟ ਮਰੇ, ਪਰ ਉਹਨਾਂ ਨੇ ਜ਼ਾਲਮ ਅੱਗੇ ਆਪਣਾ ਸਿਰ ਨਹੀਂ ਝੁਕਣ ਦਿੱਤਾ। ਆਓ ਥੋੜਾ ਜਿਹਾ ਆਪਾਂ ਆਨੰਦਪੁਰ ਸਾਹਿਬ ਤੋਂ ਚੱਲੀਏ। ਤੇ ਮੈਂ ਭਾਈ ਸਾਹਿਬ ਨੂੰ ਅੱਜ ਕਿਹਾ ਸੀ ਕਿ ਹਰ ਸਾਲ ਕਥਾ ਉਹੀ ਹੈ, ਗੁਰੂ ਰਾਮਦਾਸ ਜੀ ਦੀ ਕਥਾ ਕਰਨਾ ਇਤਿਹਾਸ ਉਹੀ ਹੈ, ਦਿੱਲੀ ਜਾਣਾ ਇਤਿਹਾਸ ਉਹੀ ਹੈ, ਇੱਥੇ ਜਾਂਦੇ ਹਾਂ ਆਉਂਦੇ ਹਾਂ ਇੱਥੇ ਵੀ ਇਤਿਹਾਸ ਉਹੀ ਹੈ। ਪਰ ਹਾਂ, ਨੌਲੇਜ ਦੇ ਤੌਰ ਤੇ ਨਹੀਂ, ਇਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ ਦੇ ਨਾਲ ਚੱਲ ਕੇ ਦੇਖੀਏ। ਹੁਣ ਆਪਾਂ ਸਾਰੇ ਬੈਠੇ ਹਾਂ, ਮੈਂ ਵੀ ਲੋਈ ਲਈ, ਤੁਸੀਂ ਕੋਟ ਪਾਏ ਨੇ, ਚਾਦਰਾਂ ਲਈਆਂ ਨੇ। ਪਿਆਰਿਓ, ਤੁਸੀਂ ਉਹਨਾਂ ਵੱਲ ਦੇਖੋ ਜਿਹੜੇ ਇੱਥੇ ਪਹੁੰਚਿਆ, ਉਹਨਾਂ ਕੋਲ ਕਿਹੜੇ ਗਰਮ ਕੱਪੜੇ ਨੇ ਜੀ। ਬਾਰਿਸ਼ ਪੈ ਰਹੀ ਹੈ, ਸੀਤ ਵਗਦੀ ਪਈ ਹੈ, ਇਹ ਵੀ ਨਹੀਂ ਪਤਾ ਜਾਣਾ ਕਿੱਥੇ ਹੈ। ਅਸੀਂ ਚੱਲੀਏ ਥੋੜਾ ਜਿਹਾ ਆਨੰਦਪੁਰ ਸਾਹਿਬ ਦੀ ਧਰਤੀ ਤੇ, ਆਨੰਦਾਂ ਦੀ ਪੁਰੀ ਜੀ। ਤੇ ਕਈ ਵਾਰੀ ਮੈਂ ਸੋਚਣਾ, ਜੋ ਕੁਝ ਗੁਰਬਾਣੀ ਚ ਸਤਿਗੁਰਾਂ ਲਿਖਿਆ ਉਹ ਬਾਹਰ ਪ੍ਰਗਟ ਵੀ ਕੀਤਾ ਸਿੰਬੋਲਿਕ ਤੌਰ ਤੇ ਵੀ। ਜੇ ਗੁਰਬਾਣੀ ਚ ਹਰਮੰਦਰ ਸੰਸਾਰ ਨੂੰ ਕਿਹਾ ਤੇ ਸਤਿਗੁਰਾਂ ਨੇ ਹਰਮੰਦਰ ਬਣਾਇਆ ਵੀ। ਮੇਰੀ ਅਰਜ਼ ਫਿਰ ਸੁਣਿਓ, ਇੱਕ ਹਰਮੰਦਰ ਸੰਸਾਰ ਹੈ, ਹਰਮੰਦਰ ਇਹੋ ਜਗਤ ਹੈ, ਦੂਜਾ ਹਰਮੰਦਰ ਇਹੋ ਸਰੀਰ ਹੈ, ਤੀਸਰਾ ਮੈਂ ਬੇਨਤੀ ਕਰਾਂਗਾ ਕਿ ਭਾਈ ਕਾਹਨ ਸਿੰਘ ਨਾਭਾ ਜੀ ਦਾ, ਕਿਉਂਕਿ ਇਹ ਸ਼ਬਦ ਬੋਲਦਿਆਂ ਘਰਾਂ 'ਚ ਸੁਣਦਿਆਂ ਹੋ ਸਕਦਾ ਕੋਈ ਬੋਲੇ ਅਰਥ ਠੀਕ ਨਹੀਂ, ਤੁਸੀਂ ਹਰਮੰਦਰ ਵਾਲਾ ਇੰਦਰਾਜ ਪੜਿਓ, ਉੱਥੇ ਹੈ ਹਰ ਜਪੇ ਹਰਮੰਦਰ ਸਾਜਿਆ ਸੰਤ ਭਗਤ ਗੁਣ ਗਾਵੈ ਰਾਮ। ਉੱਥੇ ਭਾਈ ਸਾਹਿਬ ਲਿਖਦੇ ਆ, ਇੱਥੇ ਹਰਮੰਦਰ ਦਾ ਅਰਥ ਹੈ ਕਿ ਅੰਮ੍ਰਿਤਸਰ ਦੀ ਧਰਤੀ ਤੇ ਕਰਤਾਰ ਦਾ ਮੰਦਰ ਜੋ ਸਤਿਗੁਰਾਂ ਨੇ ਸਰੋਵਰ ਦੇ ਬਿਲਕੁਲ ਵਿਚਕਾਰ ਬਣਾਇਆ, ਉੱਥੇ ਉਹਨਾਂ ਅਰਥ ਹੀ ਕੀਤੇ। ਆਪ ਜੀ ਦੇਖ ਸਕਦੇ ਹੋ, ਤੁਹਾਡੇ ਕੋਲ ਫੋਨ ਚ ਵਿੱਚ ਵੀ ਭਾਈ ਸਾਹਿਬ ਦਾ ਹੋਣਾ ਮਹਾਨ ਕੋਸ਼। ਖੈਰ, ਗੁਰਬਾਣੀ 'ਚ ਇੱਕ ਰਾਜ ਦਾ ਸੰਕਲਪ ਐਸਾ ਹੁੰਦਾ ਹੈ ਜਿੱਥੇ ਦੂਜੇ ਤੀਜੇ ਦਰਜੇ ਦਾ ਸ਼ਹਿਰੀ ਨਹੀਂ, ਜਿੱਥੇ ਇਨਸਾਫ ਕਰਨ ਲੱਗਿਆ ਇੱਕੋ ਜਿਹਾ ਇਨਸਾਫ ਹੋਵੇ, ਜਿੱਥੇ ਬੰਦੇ ਨੂੰ ਨਾ ਚੋਰ ਦਾ ਡਰ ਹੋਵੇ, ਨਾ ਡਾਕੂ ਦਾ ਡਰ ਹੋਵੇ, ਨਾ ਸਰਕਾਰੀ ਡਾਕੂ ਦਾ ਡਰ ਹੋਵੇ। ਕਿਉਂਕਿ ਡਾਕੂ ਵੀ ਦੋ ਤਿੰਨ ਤਰ੍ਹਾਂ ਦੇ ਨੇ ਨਾ, ਡਾਕੂ ਤੇ ਚੋਰ 'ਚ ਫਰਕ ਹੈ। ਚੋਰ ਕਮਜ਼ੋਰ ਹੁੰਦਾ, ਚੇਤੇ ਰੱਖਿਓ, ਡਾਕੂ ਕਮਜ਼ੋਰ ਨਹੀਂ ਹੁੰਦਾ। ਡਾਕੂ ਦਿਨੇ ਲਲਕਾਰ ਕੇ ਸਭ ਕੁਝ ਲੁੱਟ ਜਾਂਦਾ, ਡਾਕਾ ਮਾਰਦਾ। ਹਜ਼ੂਰ ਨੇ ਕਿਹਾ, ਐਸੋ ਜਿਹਾ ਸ਼ਹਿਰ, ਇਹੋ ਜਿਹਾ ਨਗਰ, ਬੇਗਮਪੁਰਾ ਸ਼ਹਿਰ ਕੋ ਨਾਉ। ਭਗਤ ਰਵਿਦਾਸ ਜੀ ਦਾ ਸ਼ਬਦ ਹੈ, ਪਰ ਸੰਕਲਪ ਤਾਂ ਹੈ ਨਾ ਕਿ ਜਿੱਥੇ ਕੋਈ ਗਮ ਨਹੀਂ, ਦਿਸੇ ਕੋਈ ਚੋਰੀ ਨਹੀਂ, ਕੋਈ ਬਟਪਾਰੀ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਓ, ਨਾ ਤਸਵੀਜ ਖਰਾਜ਼ ਨਾ ਮਾਰ, ਖੌਫ ਨਾ ਖਤਾ ਨਾ ਤਰਸ ਜਵਾਲ, ਆ ਮੈਂ ਖੂਬ ਵਤਨ ਗਏ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਮਹਾਰਾਜ ਕਹਿੰਦੇ ਉਹ ਸ਼ਹਿਰ, ਇਸ ਸ਼ਹਿਰ ਦਾ ਆਪ ਸਭ ਨੂੰ ਪਤਾ ਹੈ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਵਿੱਚੋਂ ਭਾਈ ਗੁਰਦਿੱਤਾ ਜੀ, ਚਲੋ ਬਾਬਾ ਗੁਰਦਿੱਤਾ ਕਹਿੰਦੇ ਆ, ਧਿਆਨ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਵੱਲ ਚਲਾ ਜਾਂਦਾ। ਅਨੰਦਪੁਰ ਸ਼ਹਿਰ ਦੀ ਮੋੜੀ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਵਿੱਚੋਂ ਭਾਈ ਗੁਰਦਿੱਤਾ ਜੀ ਨੇ ਗੱਡੀ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪੂਰਬ ਨੂੰ ਚਲੇ ਗਏ। ਜਦੋਂ ਪਟਨਾ ਸਾਹਿਬ ਪਰਿਵਾਰ ਪਹੁੰਚਿਆ, ਉਂਝ ਅਰਜ਼ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਮੁਤਾਬਕ ਕਿ ਜਿਹੜਾ ਪ੍ਰਕਾਸ਼ ਹੈ ਉਦਰੇ ਵਿੱਚ ਨਿਵਾਸ ਹੈ, ਉਹ ਇਲਾਹਾਬਾਦ ਹੋਇਆ ਹੈ ਤੇ ਜਨਮ ਜਿਹੜਾ ਉਹ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ। ਜਿਵੇਂ ਅਸੀਂ ਬਟਨ ਬਚਨ ਪੜ੍ਹਦੇ ਹਾਂ, ਮੁਰਪਿਤ ਪੂਰਬ ਕੀਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਰਬੈਣੀ ਭੈ ਇਲਾਹਾਬਾਦ, ਜਬ ਹੀ ਜਾਤ ਤਰਬੈਣੀ।